ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਨਵੀਂ ਕਹਾਣੀ ਦੇ ਨਾਲ। ਮਾਲਕ ਦੇ ਘਰ ਦਾ ਫਰਸ਼ ਧੋਣ ਲੱਗਦੀ ਤਾਂ ਕੱਪੜੇ ਗਿੱਲੇ ਹੋ ਜਾਂਦੇ ਸੀ। ਮਾਲਕ ਮੈਨੂੰ ਅਜੀਬ ਜਿਹਾ ਦੇਖਦਾ ਸੀ ਤੇ ਮੈਂ ਫਟਾਫਟ ਕੰਮ ਖਤਮ ਕਰ ਦਿੰਦੀ ਸੀ। ਇੱਕ ਦਿਨ ਬਹੁਤ ਜ਼ਿਆਦਾ ਠੰਡ ਸੀ, ਮਾਲਕ ਵੀ ਘਰ ਨਹੀਂ ਸੀ। ਸੋਚਿਆ ਕਿ ਮਾਲਕ ਦੇ ਕਮਰੇ ਨਿੱਘੇ ਜਿਹੇ ਵਿੱਚ ਜਾ ਕੇ ਕੱਪੜੇ ਸੁਕਾ ਲੈਂਦੀ ਹਾਂ। ਮਾਲਕ ਦੇ ਕਮਰੇ ਵਿੱਚ ਜਿਉਂ ਹੀ ਮੈਂ ਗਈ ਤੇ ਦਰਵਾਜ਼ਾ ਬੰਦ ਕਰ ਲਿਆ ਤਾਂ ਮੇਰੇ ਹੋਸ਼ ਹੀ ਉੱਡ ਗਏ, ਜਦੋਂ ਮਾਲਕ ਨੇ ਮੈਨੂੰ ਪਿੱਛੋਂ। ਅਮੀਰ ਬੰਦੇ ਘਰ ਦੀਆਂ ਨੌਕਰਾਣੀਆਂ ਨੂੰ ਕਿੱਦਾਂ ਪਸੰਦ ਕਰਨ ਲੱਗ ਜਾਂਦੇ ਆ, ਜਦ ਕਿ ਉਹ ਨਾ ਪੜ੍ਹੀਆਂ ਲਿਖੀਆਂ ਹੁੰਦੀਆਂ ਤੇ ਨਾ ਹੀ ਸੋਹਣੀਆਂ ਹੁੰਦੀਆਂ ਤੇ ਨਾ ਹੀ ਉਹਨਾਂ ਦੇ ਬਰਾਬਰ ਦੀਆਂ ਹੁੰਦੀਆਂ। ਪਰ ਇਸ ਦੁਨੀਆ ਵਿੱਚ ਇੱਦਾਂ ਦੀ ਅਣਹੋਣੀ ਅਕਸਰ ਹੀ ਹੁੰਦੀ ਰਹਿੰਦੀ ਹੈ। ਮੇਰਾ ਨਾਮ ਸ਼ੈਲੀ ਆ। ਅਸੀਂ ਪਿੰਡ ਵਿੱਚ ਰਹਿੰਦੇ ਸੀ। ਪਾਪਾ ਵੀ ਬੁੱਢੇ ਹੋ ਗਏ ਸੀ ਤਾਂ ਕੋਈ ਕੰਮ ਨਹੀਂ ਸੀ ਕਰਦੇ। ਅਸੀਂ ਤਿੰਨ ਭੈਣਾਂ ਸੀ। ਵੱਡੀ ਭੈਣ ਦਾ ਵਿਆਹ ਪਾਪਾ ਨੇ ਆਪਣੇ ਭਾਣਜੇ ਨਾਲ ਕਰ ਦਿੱਤਾ ਸੀ, ਜਦ ਕਿ ਮੇਰੀ ਭੈਣ ਦੀ ਉਮਰ ਉਦੋਂ ਸਿਰਫ ਵੀਹ ਕੁ ਸਾਲ ਦੀ ਸੀ। ਮੇਰੇ ਪਾਪਾ ਨੇ ਮੇਰੀ ਭੈਣ ਨੂੰ ਇੱਕ ਅਨਪੜ੍ਹ ਗਵਾਰ ਤੇ ਜੂਆ ਖੇਡਣ ਵਾਲੇ ਨਾਲ ਤੋਰ ਦਿੱਤਾ। ਅਸੀਂ ਜਿੱਥੇ ਰਹਿੰਦੇ ਸੀ ਉਹ ਗਰੀਬਾਂ ਦਾ ਇਲਾਕਾ ਸੀ, ਜਦ ਕਿ ਉੱਥੇ ਜੂਆ ਆਮ ਹੀ ਖੇਡਿਆ ਜਾਂਦਾ ਸੀ। ਅਕਸਰ ਹੀ ਮਰਦ ਵਿਹਲੇ ਰਹਿੰਦੇ ਸੀ ਤੇ ਸਾਰਾ ਦਿਨ ਇੱਧਰ-ਉੱਧਰ ਫਿਰਦੇ ਰਹਿੰਦੇ ਸੀ। ਫਿਰ ਗਲੀ ਦੇ ਕਿਸੇ ਨੁੱਕਰ ਤੇ ਬੈਠ ਕੇ ਆਉਂਦੇ ਜਾਂਦੇ ਨੂੰ ਦੇਖਦੇ ਤੇ ਗੰਦੇ-ਗੰਦੇ ਇਸ਼ਾਰੇ ਕਰਦੇ। ਇੱਥੋਂ ਤੱਕ ਕਿ ਸਾਡੇ ਕੁਝ ਰਿਸ਼ਤੇਦਾਰ ਤਾਂ ਲੋਕਾਂ ਦੇ ਘਰਾਂ ਵਿੱਚ ਨੌਕਰੀ ਵੀ ਕਰਦੇ ਸੀ, ਜਦ ਕਿ ਜ਼ਿਆਦਾਤਰ ਸਾਡੇ ਰਿਸ਼ਤੇਦਾਰ ਰੋਟੀ ਦਾ ਕਰਕੇ ਸ਼ਹਿਰ ਚਲੇ ਗਏ ਸੀ। ਮੈਂ ਵੀ ਚੌਦਾਂ ਸਾਲ ਦੀ ਸੋਹਣੀ ਕੁੜੀ ਸੀ। ਮੈਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਹੁੰਦੀ ਸੀ। ਇੱਕ ਘਰ ਵਿੱਚ ਤੀਹ ਦਿਨ ਤੋਂ ਮੈਂ ਜ਼ਿਆਦਾ ਕੰਮ ਨਹੀਂ ਕਰਦੀ ਸੀ। ਇਹ ਮੇਰੀ ਆਦਤ ਸੀ, ਕਿਉਂਕਿ ਪਹਿਲਾਂ ਜਿਸ ਘਰ ਵਿੱਚ ਕੰਮ ਕਰਦੀ ਸੀ ਉੱਥੋਂ ਦੀ ਮਾਲਕਣ ਮੈਨੂੰ ਗੁਲਾਮ ਜਿਹੀ ਸਮਝ ਕੇ ਕੰਮ ਕਰਵਾਉਂਦੀ ਸੀ ਤੇ ਪੈਸੇ ਦੇਣ ਲੱਗਿਆਂ ਤਾਂ ਉਹਨੂੰ ਮੈਂ ਮੌਤ ਹੀ ਪੈ ਜਾਂਦੀ ਸੀ। ਉਹਦਾ ਮੁੰਡਾ ਲੋਫਰ ਜਿਹਾ ਸੀ, ਅਕਸਰ ਹੀ ਮੈਨੂੰ ਗੰਦੀਆਂ ਨਜ਼ਰਾਂ ਨਾਲ ਦੇਖਦਾ ਹੁੰਦਾ ਸੀ। ਮੈਨੂੰ ਦੇਖ ਕੇ ਕੋਈ ਨਾ ਕੋਈ ਇੱਦਾਂ ਦੀ ਗੱਲ ਕਹਿ ਦਿੰਦਾ ਸੀ। ਮੈਂ ਵੀ ਇੱਥੇ ਨੌਕਰੀ ਕਰਨ ਲਈ ਆਈ ਸੀ, ਦਿਲ ਲਾਉਣ ਦੇ ਲਈ ਨਹੀਂ। ਇਸ ਲਈ ਮੈਂ ਮੈਡਮ ਦੇ ਮੁੰਡੇ ਨੂੰ ਕਿਹਾ ਕਿ ਮੈਂ ਤੇਰੀ ਸ਼ਿਕਾਇਤ ਤੇਰੀ ਮਾਂ ਨੂੰ ਕਰ ਦੇਵਾਂਗੀ, ਪਰ ਉਹ ਬਾਜ਼ ਨਾ ਆਇਆ। ਮੈਂ ਜਦੋਂ ਮੈਡਮ ਨੂੰ ਉਹਦੀ ਗੱਲ ਦੱਸੀ ਤਾਂ ਉਹਨੇ ਆਪਣੇ ਮੁੰਡੇ ਦੀ ਹੀ ਸਾਈਡ ਲਈ ਤੇ ਕਹਿਣ ਲੱਗੀ, ਪਹਿਲਾਂ ਤੂੰ ਆਪਣੇ ਲੱਛਣ ਠੀਕ ਕਰ ਲੈ, ਮੈਨੂੰ ਤੇਰੇ ਵੀ ਲੱਛਣ ਠੀਕ ਨਹੀਂ ਲੱਗਦੇ। ਮੈਨੂੰ ਅਵਾਰਾ ਤੇ ਕਰੈਕਟਰਲੈਸ ਕਹਿ ਕੇ ਨੌਕਰੀ ਤੋਂ ਕੱਢ ਦਿੱਤਾ। ਇਹ ਗੱਲ ਮੈਂ ਘਰ ਆ ਕੇ ਆਪਣੀ ਮਾਂ ਨੂੰ ਦੱਸੀ ਤਾਂ ਮਾਂ ਨੇ ਮੈਨੂੰ ਕੁਝ ਨਹੀਂ ਕਿਹਾ, ਪਰ ਕੁਝ ਦਿਨਾਂ ਤੱਕ ਮੈਨੂੰ ਕਿਤੇ ਹੋਰ ਕੰਮ ਨਹੀਂ ਮਿਲਿਆ ਤਾਂ ਘਰਦਿਆਂ ਨੂੰ ਮੇਰੇ ਵਿੱਚ ਕਮੀ ਨਜ਼ਰ ਆਉਣ ਲੱਗੀ। ਮੈਂ ਬੇਰੁਜ਼ਗਾਰ ਹੋ ਗਈ ਸੀ। ਇਸ ਲਈ ਰੋਜ਼-ਰੋਜ਼ ਘਰ ਬੈਠਾ ਦੇਖ ਕੇ ਅਕਸਰ ਹੀ ਘਰਦੇ ਮੈਨੂੰ ਮੇਰੇ ਮਾਰਨ ਲੱਗ ਪਏ। ਇਸ ਲਈ ਮੈਂ ਦੂਜੇ ਘਰ ਵਿੱਚ ਕੰਮ ਲੱਭਣਾ ਸ਼ੁਰੂ ਕਰ ਦਿੱਤਾ। ਜਲਦੀ ਹੀ ਮੈਨੂੰ ਇੱਕ ਘਰ ਵਿੱਚ ਕੰਮ ਮਿਲ ਗਿਆ, ਜਿੱਥੇ ਮੈਡਮ ਬਹੁਤ ਜ਼ਿਆਦਾ ਸੋਹਣੀ ਸੀ, ਜੋ ਮਾਲਕ ਦੇ ਨਾਲ ਰਹਿੰਦੀ ਸੀ। ਪਹਿਲੇ ਦਿਨ ਹੀ ਮੈਡਮ ਨੇ ਮੈਨੂੰ ਕਿਹਾ ਕਿ ਤੈਨੂੰ ਘਰ ਦੇ ਕੰਮਾਂ ਦੇ ਨਾਲ-ਨਾਲ ਮਾਲਕ ਦਾ ਵੀ ਧਿਆਨ ਰੱਖਣਾ ਪੈਣਾ।
ਇਹ ਸੁਣ ਕੇ ਮੇਰੀ ਮੰਮੀ ਨੇ ਮੈਡਮ ਤੋਂ ਪੁੱਛਿਆ ਕਿ ਮਾਲਕ ਕੰਮ ਤੇ ਨਹੀਂ ਜਾਂਦੇ? ਇਹ ਸੁਣ ਕੇ ਮੈਡਮ ਨੇ ਦੱਸਿਆ ਕਿ ਉਹ ਬਿਮਾਰ ਰਹਿੰਦੇ ਆ, ਇਸ ਲਈ ਕੋਈ ਕੰਮ ਨਹੀਂ ਕਰਦੇ। ਉਸ ਤੋਂ ਬਾਅਦ ਮੈਡਮ ਨੇ ਮੈਨੂੰ ਸੈਲਰੀ ਦੱਸੀ ਤਾਂ ਮੈਂ ਹੈਰਾਨ ਹੀ ਰਹਿ ਗਈ, ਕਿਉਂਕਿ ਅੱਜ ਤੱਕ ਮੈਨੂੰ ਕਿਸੇ ਮੈਡਮ ਨੇ ਵੀ ਇੰਨੇ ਪੈਸੇ ਨਹੀਂ ਸੀ ਦਿੱਤੇ। ਇਸ ਲਈ ਮੈਂ ਤੇ ਮੇਰੀ ਮਾਂ ਲਾਲਚ ਵਿੱਚ ਆ ਗਈਆਂ ਤੇ ਅਸੀਂ ਇਸ ਨੌਕਰੀ ਲਈ ਹਾਂ ਕਰ ਦਿੱਤੀ। ਮੈਡਮ ਨੇ ਉੱਥੇ ਸਿਰਫ ਕੰਮ ਕਰਵਾਉਣਾ ਸੀ, ਇਸ ਲਈ ਮੈਂ ਅਗਲੀ ਸਵੇਰ ਤੋਂ ਹੀ ਕੰਮ ਤੇ ਚਲੀ ਗਈ। ਮੈਡਮ ਨੇ ਮੇਰੇ ਤੋਂ ਸਾਰੇ ਘਰ ਦਾ ਕੰਮ ਕਰਵਾਇਆ ਤੇ ਕਹਿਣ ਲੱਗੀ ਕਿ ਰਾਤ ਨੂੰ ਰਿਸ਼ਤੇਦਾਰ ਆਉਣਗੇ, ਇਸ ਲਈ ਤੂੰ ਸਾਰੇ ਘਰ ਨੂੰ ਧੋ ਕੇ ਸ਼ੀਸ਼ੇ ਦੀ ਤਰ੍ਹਾਂ ਚਮਕਾ ਦੇ। ਇਹ ਸੁਣ ਕੇ ਮੈਂ ਮੈਡਮ ਨੂੰ ਕਿਹਾ ਕਿ ਅੱਜ ਬਹੁਤ ਠੰਡ ਆ, ਮੈਂ ਪੋਚਾ ਹੀ ਲਾ ਦੇਵਾਂਗੀ, ਚੰਗੀ ਤਰ੍ਹਾਂ ਸਾਫ਼ ਕਰ ਦੇਵਾਂਗੀ। ਪਰ ਮੈਡਮ ਕਹਿਣ ਲੱਗੀ ਕਿ ਮੈਂ ਜਿੱਦਾਂ ਕਹਿ ਰਹੀ ਹਾਂ ਉੱਦਾਂ ਹੀ ਕਰ, ਮੈਂ ਇਸ ਘਰ ਦੀ ਮਾਲਕਣ ਆਂ ਜਾਂ ਤੂੰ? ਮੈਡਮ ਦੀ ਗੱਲ ਸੁਣ ਕੇ ਮੈਨੂੰ ਗੁੱਸਾ ਜਿਹਾ ਆਇਆ। ਮੈਂ ਮੈਡਮ ਨੂੰ ਕਿਹਾ ਕਿ ਮਾਫ਼ ਕਰੋ ਮੈਡਮ ਜੀ, ਮੈਂ ਸਾਰਾ ਘਰ ਧੋ ਕੇ ਚਮਕਾ ਦਿੰਦੀ ਹਾਂ। ਉਸ ਦਿਨ ਮੈਨੂੰ ਬਹੁਤ ਠੰਡ ਲੱਗ ਰਹੀ ਸੀ, ਪਰ ਘਰਦਿਆਂ ਨੇ ਕਿਹਾ ਸੀ ਕਿ ਮੈਡਮ ਇੰਨੇ ਪੈਸੇ ਦੇ ਰਹੀ ਆ ਤਾਂ ਇਸ ਲਈ ਉਹ ਜਿੱਦਾਂ ਕਹੇ ਉੱਦਾਂ ਹੀ ਕਰੀਂ। ਇਸ ਲਈ ਮੈਂ ਆਪਣੀ ਪਰਵਾਹ ਨਹੀਂ ਕੀਤੀ ਤੇ ਮੈਡਮ ਦੇ ਕੰਮਾਂ ਤੇ ਲੱਗ ਜਾਂਦੀ ਸੀ। ਤਿੰਨ ਘੰਟਿਆਂ ਤੋਂ ਬਾਅਦ ਸਾਰੇ ਘਰ ਦਾ ਕੰਮ ਹੋ ਗਿਆ ਸੀ, ਪਰ ਮੇਰੇ ਸਾਰੇ ਕੱਪੜੇ ਭਿੱਜ ਗਏ ਸੀ। ਮੈਂ ਠੰਡ ਦਾ ਕਰਕੇ ਕੰਬਣ ਲੱਗ ਪਈ ਸੀ। ਮੈਨੂੰ ਦੇਖ ਕੇ ਮੈਡਮ ਕਹਿਣ ਲੱਗੀ ਕਿ ਤੂੰ ਤਾਂ ਆਪਣੇ ਸਾਰੇ ਕੱਪੜੇ ਹੀ ਭਿਉਂ ਲਏ, ਮਾਲਕ ਦੇ ਕਮਰੇ ਵਿੱਚ ਚਲੀ ਜਾ ਜਿੱਥੇ ਹੀਟਰ ਲੱਗਾ ਹੋਇਆ, ਤਾਂ ਤੇਰੇ ਕੱਪੜੇ ਜਲਦੀ ਸੁੱਕ ਜਾਣਗੇ। ਮੈਨੂੰ ਕੁਝ ਵੀ ਕਹਿਣ ਦੀ ਲੋੜ ਨਹੀਂ ਸੀ। ਜਦੋਂ ਤੱਕ ਮੈਡਮ ਫੋਨ ਤੇ ਕਿਸੇ ਨਾਲ ਗੱਲ ਕਰਦੀ ਰਹੀ, ਮੈਂ ਕੁਝ ਕਹਿੰਦੀ ਤਾਂ ਮੈਡਮ ਨਾਰਾਜ਼ ਹੋ ਜਾਂਦੀ। ਇਸ ਲਈ ਮੈਂ ਡਰਦੀ ਡਰਦੀ ਮਾਲਕ ਦੇ ਕਮਰੇ ਵਿੱਚ ਗਈ। ਅੱਜ ਮੈਂ ਮਾਲਕ ਨੂੰ ਪਹਿਲੀ ਵਾਰ ਦੇਖਿਆ ਸੀ, ਇਸ ਲਈ ਉਹ ਦੇਖ ਕੇ ਮੈਂ ਉਹਨੂੰ ਹੈਰਾਨ ਰਹਿ ਗਈ, ਕਿਉਂਕਿ ਮੈਡਮ ਤਾਂ ਬਹੁਤ ਜ਼ਿਆਦਾ ਜਵਾਨ ਤੇ ਸੋਹਣੀ ਸੀ, ਪਰ ਮਾਲਕ ਤਾਂ ਅੱਧ ਖੜ੍ਹ ਜਿਹੀ ਉਮਰ ਦਾ ਸੀ, ਕਾਲੇ ਰੰਗ ਦਾ ਇਨਸਾਨ ਸੀ, ਜੋ ਉਮਰ ਵਿੱਚ ਮੈਡਮ ਤੋਂ ਅਠਾਰਾਂ ਸਾਲ ਵੱਡਾ ਹੋਊਗਾ। ਮਾਲਕ ਉਸ ਵਕਤ ਫਿਲਮ ਦੇਖ ਰਿਹਾ ਸੀ। ਮੈਂ ਜਦੋਂ ਅੰਦਰ ਗਈ ਤਾਂ ਉਹਨੇ ਟੀਵੀ ਬੰਦ ਕਰ ਦਿੱਤਾ ਤੇ ਉਹ ਮੈਨੂੰ ਘੂਰਨ ਲੱਗ ਪਿਆ। ਮੇਰੇ ਕੱਪੜੇ ਵੀ ਭਿੱਜ ਗਏ ਸੀ, ਇਸ ਲਈ ਮੈਨੂੰ ਬਹੁਤ ਅਜੀਬ ਜਿਹਾ ਲੱਗ ਰਿਹਾ ਸੀ। ਮੇਰਾ ਦਿਲ ਕਰਦਾ ਸੀ ਕਿ ਮੈਂ ਇੱਥੋਂ ਫਟਾਫਟ ਭੱਜ ਜਾਵਾਂ। ਮਾਲਕ ਨੇ ਮੇਰੀ ਕੋਈ ਗੱਲ ਦਾ ਜਵਾਬ ਨਹੀਂ ਦਿੱਤਾ ਤੇ ਬਸ ਚੁੱਪ ਕਰਕੇ ਮੈਨੂੰ ਦੇਖਦਾ ਰਿਹਾ ਤੇ ਕਮਰੇ ਵਿੱਚ ਹੀਟਰ ਚੱਲ ਰਿਹਾ ਸੀ। ਬਾਹਰ ਦੇ ਹਿਸਾਬ ਨਾਲ ਕਮਰੇ ਵਿੱਚ ਠੰਡ ਨਾ ਹੋਣ ਦੇ ਬਰਾਬਰ ਸੀ। ਮੈਂ ਫਰਸ਼ ਤੇ ਹੀਟਰ ਦੇ ਸਾਹਮਣੇ ਬੈਠ ਗਈ ਤੇ ਆਪਣੇ ਕੱਪੜੇ ਸੁਕਾਉਣ ਲੱਗ ਪਈ। ਇਸੇ ਕਰਕੇ ਮੇਰੇ ਕੱਪੜੇ ਜਲਦੀ ਸੁੱਕ ਗਏ। ਮੈਂ ਫਟਾਫਟ ਬਾਹਰ ਆ ਗਈ, ਬਾਕੀ ਔਰਤਾਂ ਦੇ ਵੀ ਕੰਮ ਕਰਨ ਲੱਗ ਗਈ। ਜਦੋਂ ਮੈਡਮ ਨੇ ਮੈਨੂੰ ਆਪਣੇ ਕਮਰੇ ਵਿੱਚ ਬੁਲਾਇਆ, ਮੈਂ ਸਮਝਿਆ ਕਿ ਮੈਡਮ ਅੰਦਰ ਹੀ ਇਕੱਲੀ ਆ, ਇਸ ਲਈ ਮੈਂ ਦਰਵਾਜ਼ਾ ਖੜਕਾਏ ਬਗੈਰ ਹੀ ਅੰਦਰ ਚਲੀ ਗਈ। ਪਰ ਜਿੱਦਾਂ ਹੀ ਮੈਂ ਅੰਦਰ ਗਈ ਤਾਂ ਇੱਕ ਮੁੰਡਾ ਮਾਲਕਣ ਦੇ ਬਿਸਤਰੇ ਤੇ ਪਿਆ ਸੀ। ਇਹ ਸਭ ਕੁਝ ਦੇਖ ਕੇ ਤਾਂ ਮੈਂ ਆਪਣੀਆਂ ਨਜ਼ਰਾਂ ਝੁਕਾ ਲਈਆਂ। ਮੈਂ ਬਾਹਰ ਤੇਰਾ ਗੱਡੀ ਵਿੱਚ ਇੰਤਜ਼ਾਰ ਕਰ ਰਿਹਾ। ਉਹ ਮੁੰਡਾ ਇਹ ਕਹਿ ਕੇ ਬਾਹਰ ਚਲਾ ਗਿਆ। ਮੈਨੂੰ ਮੈਡਮ ਨੇ ਝਿੜਕਿਆ ਕੇ ਕਿਹਾ, ਦੁਬਾਰਾ ਕਮਰੇ ਦਾ ਦਰਵਾਜ਼ਾ ਖੜਕਾਏ ਬਗੈਰ ਅੰਦਰ ਨਹੀਂ ਆਉਣਾ।
ਇਹ ਸੁਣ ਕੇ ਮੈਂ ਸ਼ਰਮਿੰਦਗੀ ਜਿਹੀ ਹੋ ਗਈ। ਮੈਂ ਉਹਨੂੰ ਕਿਹਾ ਕਿ ਮਾਫ਼ ਕਰੋ ਮੈਡਮ, ਮੈਂ ਦੁਬਾਰਾ ਇੱਦਾਂ ਨਹੀਂ ਕਰੂੰਗੀ। ਇਹ ਸੁਣ ਕੇ ਮੈਡਮ ਥੋੜ੍ਹੀ ਠੰਡੀ ਹੋ ਗਈ ਤੇ ਕਹਿਣ ਲੱਗੀ, ਅੱਛਾ, ਮੈਂ ਦੋ ਘੰਟੇ ਦੇ ਲਈ ਕਿਤੇ ਜਾ ਰਹੀ ਹਾਂ, ਇਸ ਲਈ ਤੂੰ ਰਸੋਈ ਵਿੱਚ ਸੂਪ ਵਾਲਾ ਗਲਾਸ ਲੈ ਕੇ ਮਾਲਕ ਦੇ ਕਮਰੇ ਵਿੱਚ ਜਾ ਤੇ ਬਿਲਕੁਲ ਉਹਦੇ ਸਾਹਮਣੇ ਖੜ੍ਹੀ ਹੋ ਜਾਈਂ, ਤਾਂ ਕਿ ਮੈਂ ਉਹਦੇ ਕਮਰੇ ਦੇ ਸਾਹਮਣੇ ਸਾਹਮਣਿਓਂ ਲੰਘਾਂ ਤਾਂ ਉਹਨੂੰ ਪਤਾ ਨਾ ਲੱਗੇ ਕਿ ਮੈਂ ਕਿਸੇ ਦੇ ਨਾਲ ਬਾਹਰ ਜਾ ਰਹੀ ਹਾਂ। ਇਹ ਸੁਣ ਕੇ ਮੈਂ ਪਰੇਸ਼ਾਨ ਹੋ ਗਈ। ਮੈਂ ਕਿਹਾ, ਮੈਡਮ, ਮੇਰੀ ਡਿਊਟੀ ਦਾ ਟਾਈਮ ਖਤਮ ਹੋਣ ਵਾਲਾ, ਮੈਂ ਘਰ ਚਲੀ ਜਾਊਂਗੀ। ਇਹ ਸੁਣ ਕੇ ਮੈਡਮ ਨੇ ਅਲਮਾਰੀ ਵੱਲ ਗਈ ਤਾਂ ਉਹਦੇ ਵਿੱਚੋਂ ਇੱਕ ਬੈਗ ਕੱਢਿਆ ਤੇ ਮੈਨੂੰ ਦਿੰਦੇ ਹੋਏ ਕਹਿਣ ਲੱਗੀ ਕਿ ਇਹ ਸੂਟ ਤੂੰ ਰੱਖ ਲੈ, ਇੰਨੇ ਮਹਿੰਗੇ ਕੱਪੜੇ ਤੂੰ ਸਾਰੀ ਜ਼ਿੰਦਗੀ ਵਿੱਚ ਨਹੀਂ ਖਰੀਦ ਸਕਦੀ। ਇਹਦੇ ਬਦਲੇ ਮੈਂ ਜੋ ਤੈਨੂੰ ਕਿਹਾ ਤੂੰ ਉਹੀ ਕਰ। ਉਸ ਸੂਟ ਨੂੰ ਦੇਖ ਕੇ ਮੇਰੀਆਂ ਅੱਖਾਂ ਖੁੱਲ੍ਹੀਆਂ ਹੀ ਰਹਿ ਗਈਆਂ। ਸੋਹਣੇ ਕੱਪੜੇ ਮੇਰੀ ਕਮਜ਼ੋਰੀ ਸੀ, ਕਿਉਂਕਿ ਮੈਂ ਤਾਂ ਸਾਲ ਵਿੱਚ ਸ਼ਾਇਦ ਇੱਕ ਵਾਰ ਹੀ ਨਵੇਂ ਕੱਪੜੇ ਲੈ ਸਕਦੀ ਸੀ। ਮੈਂ ਉਹਦੇ ਵੱਲ ਹੱਥ ਵਧਾਇਆ, ਮੈਡਮ ਨੇ ਉਹਨੂੰ ਵਾਪਸ ਅਲਮਾਰੀ ਵਿੱਚ ਰੱਖ ਦਿੱਤਾ ਤੇ ਕਹਿੰਦੀ, ਕੰਮ ਹੋਣ ਤੋਂ ਬਾਅਦ ਮਿਲੂਗਾ। ਮੈਂ ਉਦਾਸ ਹੋ ਕੇ ਬਾਹਰ ਆਈ। ਰਸੋਈ ਵਿੱਚੋਂ ਸੂਪ ਵਾਲਾ ਗਲਾਸ ਚੁੱਕਿਆ ਤੇ ਮੈਂ ਮਾਲਕ ਦੇ ਕਮਰੇ ਵਿੱਚ ਆ ਗਈ। ਮਾਲਕ ਦੇ ਕਮਰੇ ਵਿੱਚ ਆ ਕੇ ਮੈਂ ਦਰਵਾਜ਼ਾ ਬੰਦ ਕਰਨਾ ਚਾਹਿਆ ਤਾਂ ਮਾਲਕ ਨੇ ਮੈਨੂੰ ਇੱਦਾਂ ਕਰਨ ਤੋਂ ਰੋਕ ਦਿੱਤਾ। ਮੈਂ ਸੂਪ ਲੈ ਕੇ ਉਹਦੇ ਸਾਹਮਣੇ ਆ ਗਈ। ਟੇਬਲ ਤੇ ਰੱਖ ਦਿਓ, ਮਾਲਕ ਨੇ ਮੈਨੂੰ ਹੁਕਮ ਦਿੱਤਾ ਸੀ, ਪਰ ਮੈਨੂੰ ਮਾਲਕ ਦਾ ਧਿਆਨ ਬਾਹਰ ਤੋਂ ਹਟਾਉਣਾ ਸੀ ਤਾਂ ਕਿ ਮੈਡਮ ਬਾਹਰ ਜਾ ਸਕੇ। ਇਸ ਲਈ ਮੈਂ ਮਾਲਕ ਨੂੰ ਕਿਹਾ, ਪਰ ਗਰਮ ਆ। ਇਸ ਲਈ ਮੈਡਮ ਨੇ ਕਿਹਾ ਕਿ ਤੁਸੀਂ ਜਲਦੀ ਪੀ ਲਓ। ਇਹ ਸੁਣ ਕੇ ਮਾਲਕ ਨੇ ਮੇਰੇ ਵੱਲ ਦੇਖਿਆ ਤੇ ਮੈਨੂੰ ਪੁੱਛਣ ਲੱਗਾ ਕਿ ਤੇਰੀ ਮੈਡਮ ਕਿੱਥੇ ਜਾ ਰਹੀ ਆ? ਇਹ ਸੁਣ ਕੇ ਮੈਂ ਹੈਰਾਨ ਰਹਿ ਗਈ ਕਿ ਮਾਲਕ ਨੂੰ ਕਿੱਦਾਂ ਪਤਾ ਲੱਗਿਆ, ਪਰ ਮੈਂ ਇਹ ਗੱਲ ਪਤਾ ਨਹੀਂ ਲੱਗਣ ਦਿੱਤੀ ਸੀ। ਮੈਂ ਕਿਹਾ, ਨਹੀਂ, ਮੈਡਮ ਤਾਂ ਆਪਣੇ ਕਮਰੇ ਵਿੱਚ ਸੌਂ ਰਹੀ ਆ, ਉਹਦੇ ਸਿਰ ਵਿੱਚ ਬਹੁਤ ਦਰਦ ਹੋ ਰਿਹਾ। ਇਹ ਕਹਿ ਕੇ ਮੈਂ ਮਾਲਕ ਦੇ ਮੂੰਹ ਵਿੱਚ ਸੂਪ ਪਾ ਦਿੱਤਾ ਤਾਂ ਕਿ ਉਹ ਕੁਝ ਹੋਰ ਨਾ ਪੁੱਛੇ। ਮੈਂ ਬਿਲਕੁਲ ਉਹਦੇ ਸਾਹਮਣੇ ਖੜ੍ਹੀ ਹੋ ਗਈ। ਇਸ ਤਰ੍ਹਾਂ ਮੈਡਮ ਬੜੀ ਆਸਾਨੀ ਨਾਲ ਬਾਹਰ ਚਲੀ ਗਈ। ਮੈਨੂੰ ਮੈਡਮ ਦੇ ਆਉਣ ਤੱਕ ਮਾਲਕ ਦੇ ਕਮਰੇ ਵਿੱਚ ਹੀ ਰਹਿਣਾ ਸੀ, ਇਸ ਲਈ ਮੈਂ ਸੂਪ ਪਿਲਾਉਣ ਤੋਂ ਬਾਅਦ ਸੋਫੇ ਤੇ ਬੈਠ ਗਈ, ਜਦ ਕਿ ਮਾਲਕ ਮੈਨੂੰ ਦੇਖਦਾ ਰਿਹਾ। ਮੈਨੂੰ ਮਾਲਕ ਤੋਂ ਬਹੁਤ ਜ਼ਿਆਦਾ ਡਰ ਲੱਗ ਰਿਹਾ ਸੀ, ਕਿਉਂਕਿ ਘਰ ਵਿੱਚ ਉਦੋਂ ਮੈਂ ਤੇ ਮਾਲਕ ਹੀ ਸੀ। ਮੈਂ ਵਾਰ-ਵਾਰ ਟਾਈਮ ਦੇਖ ਰਹੀ ਸੀ ਕਿ ਕਦੋਂ ਮੈਡਮ ਘਰ ਆਵੇ ਤੇ ਮੈਂ ਆਪਣੇ ਘਰ ਜਾ ਸਕਾਂ। ਉਸ ਦਿਨ ਮੈਡਮ ਟਾਈਮ ਤੇ ਘਰ ਆ ਗਈ ਸੀ ਤੇ ਉਹ ਡਰੈਸ ਲੈ ਕੇ ਘਰ ਆਈ। ਡਰੈਸ ਦੇਖ ਕੇ ਮੈਂ ਬਹੁਤ ਜ਼ਿਆਦਾ ਖੁਸ਼ ਸੀ। ਇਸ ਲਈ ਘਰ ਆਉਂਦੇ ਹੀ ਮੈਂ ਸੂਟ ਖੋਲ੍ਹ ਕੇ ਦੇਖਿਆ ਤਾਂ ਮੈਂ ਹੈਰਾਨ ਹੀ ਰਹਿ ਗਈ, ਕਿਉਂਕਿ ਉਹ ਸੂਟ ਬਹੁਤ ਸੋਹਣਾ ਤੇ ਮਹਿੰਗਾ ਸੀ। ਇਹ ਸੂਟ ਦੇਖ ਕੇ ਮੇਰੀ ਮਾਂ ਨੇ ਇਹ ਸੂਟ ਮੇਰੇ ਦਾਜ ਦੇ ਲਈ ਰੱਖ ਲਿਆ, ਪਰ ਮੈਂ ਮਾਂ ਨੂੰ ਦੱਸਿਆ ਕਿ ਮੈਡਮ ਨੇ ਕਿਹਾ ਕਿ ਉਹ ਮੈਨੂੰ ਇੱਦਾਂ ਦੇ ਸੂਟ ਹਰ ਮਹੀਨੇ ਲੈ ਕੇ ਦਿਆ ਕਰੂਗੀ। ਇਹ ਸੁਣ ਕੇ ਤਾਂ ਮੇਰੀ ਮਾਂ ਖੁਸ਼ ਹੋ ਗਈ ਸੀ।
ਤੇ ਮੈਂ ਮਾਂ ਨੂੰ ਇਹ ਨਹੀਂ ਦੱਸਿਆ ਕਿ ਉਹਦੇ ਬਦਲੇ ਮੈਨੂੰ ਕੀ ਕਰਨਾ ਪੈਂਦਾ। ਗਰੀਬਾਂ ਦੀ ਜ਼ਿੰਦਗੀ ਇੱਦਾਂ ਹੀ ਲੰਘ ਜਾਂਦੀ ਹੈ ਜੋ ਚਾਰ ਰੁਪਏ ਲੈ ਕੇ ਅਮੀਰਾਂ ਦੇ ਰਾਜ਼ ਆਪਣੇ ਸੀਨੇ ਵਿੱਚ ਰੱਖ ਲੈਂਦੇ ਆ ਤੇ ਅਮੀਰ ਸਭ ਕੁਝ ਕਰਨ ਤੋਂ ਬਾਅਦ ਆਪਣੇ ਪੈਸੇ ਦਾ ਜ਼ੋਰ ਦਿਖਾਉਂਦੇ ਰਹਿੰਦੇ ਆ। ਮੈਡਮ ਤੇ ਉਸ ਮੁੰਡੇ ਦੇ ਵਿਚਕਾਰ ਦਾ ਰਿਸ਼ਤਾ ਕੀ ਸੀ ਤੇ ਉਹ ਉਹਦੇ ਬੈੱਡਰੂਮ ਵਿੱਚ ਕਿਉਂ ਸੀ, ਇਸ ਗੱਲ ਤੋਂ ਮੈਂ ਪਰੇਸ਼ਾਨ ਸੀ। ਪਰ ਮੈਂ ਆਪਣੇ ਆਪ ਨੂੰ ਇਹ ਕਹਿ ਕੇ ਤਸੱਲੀ ਦੇ ਦਿੱਤੀ ਕਿ ਮੈਡਮ ਦੇ ਘਰ ਕੰਮ ਕਰਨ ਜਾਂਦੀ ਹਾਂ ਤਾਂ ਆਪਣੇ ਕੰਮ ਨਾਲ ਮਤਲਬ ਹੋਣਾ ਚਾਹੀਦਾ। ਇਸ ਲਈ ਮੈਂ ਆਰਾਮ ਨਾਲ ਸੌਂ ਗਈ ਤੇ ਅਗਲੀ ਸਵੇਰ ਜਦੋਂ ਮੈਂ ਕੰਮ ਤੇ ਚਲੀ ਗਈ, ਮੈਂ ਮੈਡਮ ਦੇ ਘਰ ਪਹੁੰਚੀ ਤਾਂ ਮੈਡਮ ਦਾ ਮੂਡ ਬਹੁਤ ਖਰਾਬ ਸੀ। ਇਸ ਲਈ ਉਹਨੇ ਮੈਨੂੰ ਦੇਖਦੇ ਹੀ ਕਿਹਾ ਕਿ ਜਲਦੀ ਮੇਰਾ ਬਾਥਰੂਮ ਸਾਫ਼ ਕਰ ਦੇ, ਮੈਂ ਨਹਾਉਣਾ। ਮੈਂ ਬਾਥਰੂਮ ਸਾਫ਼ ਕਰਨ ਲੱਗੀ ਤੇ ਮੇਰੇ ਸਾਰੇ ਕੱਪੜੇ ਗਿੱਲੇ ਹੋ ਗਏ। ਇਹ ਦੇਖ ਕੇ ਮੈਡਮ ਨੇ ਮੈਨੂੰ ਕਿਹਾ ਕਿ ਠੀਕ ਆ, ਤੂੰ ਜਲਦੀ ਮਾਲਕ ਦੇ ਕਮਰੇ ਵਿੱਚ ਸਫਾਈ ਕਰ ਦੇ ਤੇ ਉੱਥੇ ਹੀਟਰ ਦੇ ਅੱਗੇ ਬੈਠ ਕੇ ਆਪਣੇ ਕੱਪੜੇ ਸੁਕਾ ਲਈਂ। ਇਹ ਸੁਣ ਕੇ ਮੈਂ ਘਬਰਾ ਗਈ, ਕਿਉਂਕਿ ਮੇਰਾ ਹੁਲੀਆ ਮਾਲਕ ਦੇ ਕਮਰੇ ਵਿੱਚ ਜਾਣ ਦੇ ਲਾਇਕ ਨਹੀਂ ਸੀ। ਮੈਂ ਕੁਝ ਕਹਿਣਾ ਚਾਹਿਆ ਤਾਂ ਮਾਲਕਣ ਨੇ ਮੇਰੇ ਮੁੱਠੀ ਵਿੱਚ ਪੰਜ ਸੌ ਰੁਪਏ ਦੇ ਦਿੱਤਾ ਤੇ ਕਹਿਣ ਲੱਗੀ, ਇਹ ਤਨਖਾਹ ਦੇ ਇਲਾਵਾ ਇਹ ਤੂੰ ਆਪਣੀ ਮਾਂ ਨੂੰ ਨਾ ਦੇਈਂ। ਇਹ ਸੁਣ ਕੇ ਮੈਂ ਹੈਰਾਨ ਰਹਿ ਗਈ, ਪਰ ਮੈਂ ਮਾਲਕ ਦੇ ਕਮਰੇ ਵਿੱਚ ਆ ਗਈ। ਮੈਨੂੰ ਉਸ ਵਕਤ ਡਰ ਲੱਗਦਾ ਸੀ ਜਦੋਂ ਮੈਡਮ ਮੈਨੂੰ ਮਾਲਕ ਦੇ ਕਮਰੇ ਦੀ ਸਫਾਈ ਕਰਨ ਲਈ ਕਹਿੰਦੀ ਸੀ, ਕਿਉਂਕਿ ਉਹਨਾਂ ਕੱਪੜਿਆਂ ਵਿੱਚ ਦੇਖ ਕੇ ਮਾਲਕ ਮੈਨੂੰ ਘੂਰਨ ਲੱਗ ਜਾਂਦਾ ਸੀ। ਮੈਨੂੰ ਇਕੱਲੀ ਨੂੰ ਉਹਦੇ ਕਮਰੇ ਵਿੱਚ ਜਾਂਦੀ ਨੂੰ ਡਰ ਲੱਗਦਾ ਸੀ। ਮੈਂ ਜਦੋਂ ਮਾਲਕ ਦੇ ਕਮਰੇ ਵਿੱਚ ਕਮਰੇ ਵਿੱਚ ਡਰਦੀ ਡਰਦੀ ਗਈ ਤਾਂ ਉਸ ਵਕਤ ਉਹਨੇ ਐਲ ਸੀ ਡੀ ਤੇ ਕੋਈ ਗੰਦੀ ਫਿਲਮ ਲਾਈ ਸੀ ਜਿਹੜੀ ਉਹ ਦੇਖ ਰਿਹਾ ਸੀ। ਜਦੋਂ ਮੈਂ ਕਮਰੇ ਵਿੱਚ ਗਈ ਤਾਂ ਮੇਰੀ ਨਜ਼ਰ ਉਸ ਟੀਵੀ ਤੇ ਪਈ ਤਾਂ ਮੈਂ ਫਟਾਫਟ ਨਜ਼ਰਾਂ ਝੁਕਾ ਲਈਆਂ। ਮੈਨੂੰ ਦੇਖ ਕੇ ਮਾਲਕ ਨੇ ਟੀਵੀ ਬੰਦ ਕਰ ਦਿੱਤਾ। ਮੈਂ ਹਜੇ ਕਮਰੇ ਦੇ ਦਰਵਾਜ਼ੇ ਤੇ ਹੀ ਖੜ੍ਹੀ ਸੀ। ਮਾਲਕ ਨੇ ਇੱਕੋ ਨਜ਼ਰ ਨਾਲ ਮੇਰਾ ਪੂਰਾ ਸਰੀਰ ਦੇਖਿਆ ਤੇ ਕਹਿਣ ਲੱਗਾ, ਰੁਕ ਕਿਉਂ ਗਈ ਆਂ? ਮੇਰੇ ਕਮਰੇ ਦੀ ਸਫਾਈ ਕਰ ਦੇ। ਮੈਨੂੰ ਲੱਗਿਆ ਸੀ ਕਿ ਮੈਂ ਟੀਵੀ ਦੇਖ ਦੇਖਦਾ ਰਹੂੰਗਾ ਤੇ ਜਲਦੀ ਜਲਦੀ ਉਹ ਕਮਰੇ ਦੀ ਸਫਾਈ ਕਰ ਦੇਊਗੀ, ਪਰ ਮੈਨੂੰ ਹੈਰਾਨੀ ਹੋਈ, ਉਹ ਤਾਂ ਮੇਰੇ ਅੰਦਰ ਆਉਂਦੇ ਹੀ ਟੀਵੀ ਬੰਦ ਕਰ ਦਿੱਤਾ ਸੀ ਤੇ ਮੈਨੂੰ ਦੇਖਣਾ ਸ਼ੁਰੂ ਕਰ ਦਿੱਤਾ ਸੀ। ਮੈਂ ਸਫਾਈ ਕਰਦੀ ਸੋਚਣ ਲੱਗ ਪਈ ਕਿ ਮੈਡਮ ਦੀ ਉਮਰ ਕੋਈ ਚੌਵੀ ਕੁ ਸਾਲ ਦੀ ਸੀ, ਪਰ ਮਾਲਕ ਤਾਂ ਪੰਜਾਹ ਸਾਲ ਦਾ ਲੱਗਦਾ ਸੀ। ਦੋਨਾਂ ਵਿੱਚ ਬਹੁਤ ਫਰਕ ਸੀ। ਪਤਾ ਨਹੀਂ ਦੋਨਾਂ ਨੇ ਵਿਆਹ ਕਿਉਂ ਕਰਵਾ ਲਿਆ ਸੀ। ਸ਼ਾਇਦ ਮੈਡਮ ਨੂੰ ਮਜਬੂਰੀ ਵਿੱਚ ਮਾਲਕ ਦੇ ਨਾਲ ਵਿਆਹ ਕਰਵਾ ਲਿਆ ਹੋਊਗਾ ਤੇ ਉਹ ਹੁਣ ਪਛਤਾ ਰਹੀ ਸੀ, ਤਾਂ ਹੀ ਤਾਂ ਉਹ ਮਾਲਕ ਦੇ ਕਮਰੇ ਵਿੱਚ ਨਹੀਂ ਜਾਂਦੀ ਸੀ। ਮੈਂ ਕਮਰੇ ਵਿੱਚ ਝਾੜੂ ਫੇਰਦੀ ਹੋਈ ਇਹੀ ਸੋਚਦੀ ਰਹੀ, ਜਦ ਕਿ ਮਾਲਕ ਦੀਆਂ ਨਜ਼ਰਾਂ ਮੇਰੇ ਸਰੀਰ ਦੇ ਆਲੇ ਦੁਆਲੇ ਘੁੰਮ ਰਹੀਆਂ ਸੀ। ਪਤਾ ਨਹੀਂ ਇੰਨੀ ਸੋਹਣੀ ਘਰਵਾਲੀ ਹੁੰਦੇ ਹੋਏ ਵੀ ਇਹ ਮਾਲਕ ਨੌਕਰਾਣੀ ਵਿੱਚ ਦਿਲਚਸਪੀ ਕਿਉਂ ਲੈਣ ਲੱਗ ਜਾਂਦੇ ਆ। ਉਸ ਰਾਤ ਦੇਰ ਤੱਕ ਮੈਂ ਇਹੀ ਸੋਚਦੀ ਰਹੀ। ਮੈਡਮ ਦੇ ਘਰ ਸਭ ਕੁਝ ਵਧੀਆ ਸੀ, ਪਰ ਮਾਲਕ ਦਾ ਕਰਕੇ ਮੇਰਾ ਦਿਲ ਨਹੀਂ ਲੱਗਦਾ ਸੀ ਕਿ ਮੈਂ ਉੱਥੇ ਕੰਮ ਕਰਨ ਲਈ ਜਾਵਾਂ। ਪਰ ਮਾਂ ਕੋ ਹਰ ਦਿਨ ਮੈਨੂੰ ਸਵੇਰ ਨੂੰ ਜਗਾ ਕੇ ਮੈਡਮ ਦੇ ਘਰ ਭੇਜ ਦਿੰਦੀ ਸੀ। ਉਸ ਦਿਨ ਮੈਂ ਨੀਂਦ ਵਿੱਚ ਹੀ ਸੀ, ਇਸ ਲਈ ਪੌੜੀਆਂ ਚੜ੍ਹਦੇ ਚੜ੍ਹਦੇ ਤਿਲਕ ਗਈ ਤੇ ਮੇਰੀ ਕਮੀਜ਼ ਫਟ ਗਈ। ਮੈਡਮ ਦੇ ਕੋਲ ਗਈ ਤਾਂ ਉਹਨੇ ਇਹ ਸਭ ਕੁਝ ਦੱਸਿਆ ਤੇ ਉਹ ਕਹਿਣ ਲੱਗੀ, ਮਾਲਕ ਸਵੇਰ ਦਾ ਭੁੱਖਾ, ਪਹਿਲਾਂ ਉਹਨੂੰ ਰੋਟੀ ਖਵਾ ਦੇ, ਉਸ ਤੋਂ ਬਾਅਦ ਕੱਪੜੇ ਬਦਲ ਲਈਂ। ਇਹ ਸੁਣ ਕੇ ਮੈਂ ਮੈਡਮ ਨੂੰ ਕਿਹਾ, ਪਰ ਮੈਡਮ ਜੀ, ਫਟੇ ਫਟੇ ਹੋਏ ਕੱਪੜਿਆਂ ਵਿੱਚ ਤਾਂ ਮੇਰਾ ਜਿਸਮ, ਮੇਰੀ ਸ਼ਕਲ ਰੋਣ ਵਰਗੀ ਹੋ ਗਈ ਸੀ। ਮੈਨੂੰ ਲੱਗਿਆ ਸੀ ਕਿ ਇਹ ਸਭ ਕੁਝ ਮੈਡਮ ਨੂੰ ਦਿਖਾਊਂਗੀ ਤਾਂ ਉਹ ਮੈਨੂੰ ਮੇਰੇ ਤੇ ਤਰਸ ਕਰੂਗੀ, ਪਰ ਇਹ ਸੁਣ ਕੇ ਮੈਡਮ ਕਹਿਣ ਲੱਗੀ ਕਿ ਜਿੱਦਾਂ ਮੈਂ ਕਹਿ ਰਹੀ ਹਾਂ ਉੱਦਾਂ ਹੀ ਕਰ, ਮੈਨੂੰ ਨੌਕਰਾਣੀ ਦੀ ਕਮੀ ਨਹੀਂ, ਤੂੰ ਇੱਦਾਂ ਹੀ ਨਖਰੇ ਕਰਨੇ ਆ ਤਾਂ ਕਿਸੇ ਹੋਰ ਘਰ ਦੇ ਚਲੀ ਜਾ। ਇਸ ਇਹ ਕਹਿ ਕੇ ਮੈਡਮ ਬਾਥਰੂਮ ਵਿੱਚ ਚਲੀ ਗਈ। ਮੈਂ ਮਾਲਕ ਦੇ ਕਮਰੇ ਵਿੱਚ ਗਈ। ਉਸ ਦਿਨ ਮਾਲਕ ਨੂੰ ਰੋਟੀ ਖਵਾਉਂਦੇ ਹੋਏ ਵਾਰ-ਵਾਰ ਕੱਪੜਿਆਂ ਵੱਲ ਹੀ ਮਾਲਕ ਝਾਕਦਾ ਰਿਹਾ। ਮਾਲਕ ਨੇ ਰੋਟੀ ਦੀ ਬਜਾਏ ਮੈਨੂੰ ਹੀ ਘੂਰ ਰਿਹਾ ਸੀ। ਮੈਂ ਘਰ ਆਈ ਤਾਂ ਮਾਂ ਨਾਲ ਗੁੱਸਾ ਕਰਨ ਲੱਗ ਪਈ ਕਿ ਮੈਂ ਕੱਲ੍ਹ ਤੋਂ ਮੈਡਮ ਦੇ ਘਰ ਕੰਮ ਕਰਨ ਨਹੀਂ ਜਾਣਾ। ਉਹ ਮੈਨੂੰ ਮਾਲਕ ਦੇ ਕਮਰੇ ਵਿੱਚ ਭੇਜ ਦਿੰਦੀ ਆ ਤੇ ਮਾਲਕ ਮੈਨੂੰ ਘੂਰਦਾ ਰਹਿੰਦਾ। ਇਹ ਸੁਣ ਕੇ ਮਾਂ ਮੈਨੂੰ ਕਹਿਣ ਲੱਗੀ ਕਿ ਦੇਖ ਧੀਏ, ਨੌਕਰੀ ਕਰਕੇ ਚਾਰ ਪੈਸੇ ਕਮਾ ਲਊਂਗੀ ਤਾਂ ਤੇਰਾ ਦਾਜ ਬਣਾ ਕੇ ਤੇਰਾ ਵਿਆਹ ਚੰਗੇ ਘਰ ਵਿੱਚ ਕਰ ਦੇਊਂਗੀ। ਤੇਰਾ ਪਿਓ ਤਾਂ ਤੇਰੀ ਭੈਣ ਦੀ ਤਰ੍ਹਾਂ ਤੈਨੂੰ ਕਿਸੇ ਨਸ਼ੇ ਵਾਲੇ ਨਾਲ ਹੀ ਵਿਆਹ ਦੇਊਗਾ। ਇਹ ਸੁਣ ਕੇ ਤਾਂ ਮੈਂ ਡਰ ਗਈ।
ਮੈਂ ਸੀ।
ਕਿਹਾ ਕਿ ਮੈਂ ਕਿਸੇ ਨਸ਼ੇੜੀ ਦੇ ਨਾਲ ਮੈਂ ਨਹੀਂ ਵਿਆਹ ਕਰਾਉਣਾ। ਇਹ ਸੁਣ ਕੇ ਮਾਂ ਮੈਨੂੰ ਕਹਿਣ ਲੱਗੀ ਕਿ ਫਿਰ ਚੁੱਪ ਕਰਕੇ ਮੈਡਮ ਦੇ ਘਰ ਕੰਮ ਕਰਦੀ ਰਹਿ, ਜਿੰਨੇ ਵੀ ਪੈਸੇ ਤੈਨੂੰ ਮੈਡਮ ਦਿੰਦੀ ਆ ਉਹਨੇ ਓਨੇ ਕੋਈ ਨਹੀਂ ਦਿੰਦਾ, ਇਸ ਲਈ ਨੌਕਰੀ ਛੱਡਣ ਦੀ ਗੱਲ ਆਪਣੇ ਦਿਮਾਗ ਵਿੱਚੋਂ ਕੱਢ ਦੇ। ਜੇ ਤੇਰਾ ਮਾਲਕ ਤੈਨੂੰ ਘੂਰਦਾ ਤਾਂ ਘੂਰਨ ਦੇ। ਮਾਂ ਦੀ ਗੱਲ ਸੁਣ ਕੇ ਮੈਂ ਚੁੱਪ ਹੋ ਗਈ। ਮੈਂ ਆਪਣੀ ਬੇਵਸੀ ਤੇ ਥੋੜ੍ਹੇ ਜਿਹੇ ਰੋ ਪਈ ਤੇ ਫਿਰ ਸੌਂ ਗਈ। ਅਗਲੇ ਦਿਨ ਮੈਡਮ ਦੇ ਘਰ ਗਈ ਤਾਂ ਮੈਡਮ ਨੇ ਫਿਰ ਮੇਰੇ ਘਰ ਦਾ ਮੇਰੇ ਤੋਂ ਘਰ ਦਾ ਕੰਮ ਕਰਵਾਇਆ ਤੇ ਮੇਰੇ ਕੱਪੜੇ ਗਿੱਲੇ ਹੋ ਗਏ ਤੇ ਨਾਲ ਹੀ ਮੈਨੂੰ ਮਾਲਕ ਦੇ ਕਮਰੇ ਵਿੱਚ ਭੇਜ ਦਿੱਤਾ। ਅੱਜ ਵੀ ਮਾਲਕ ਮੈਨੂੰ ਦੇਖ ਰਿਹਾ ਸੀ। ਮੈਂ ਸੋਫੇ ਤੇ ਬੈਠੀ ਸੀ ਤਾਂ ਮਾਲਕ ਮੈਨੂੰ ਆਪਣੇ ਕਮਰੇ ਵਿੱਚ ਆਉਣ ਲਈ ਕਿਹਾ। ਇਹ ਸੁਣ ਕੇ ਤਾਂ ਮੈਂ ਡਰ ਗਈ। ਜੇ ਮਾਲਕ ਦਾ ਹੁਕਮ ਮੈਂ ਟਾਲ ਦਿੰਦੀ ਤਾਂ ਨੌਕਰੀ ਚਲੀ ਜਾਣੀ ਸੀ। ਹੌਲੀ ਹੌਲੀ ਅੱਗੇ ਗਈ ਤਾਂ ਮਾਲਕ ਨੇ ਆਪਣੇ ਬੂਟਾਂ ਵੱਲ ਇਸ਼ਾਰਾ ਕੀਤਾ ਤੇ ਕਿਹਾ ਕਿ ਮੇਰੇ ਬੂਟ ਆਪਣੀ ਚੁੰਨੀ ਨਾਲ ਸਾਫ਼ ਕਰ ਦੇ। ਮੈਂ ਚੁੰਨੀ ਲਾਹੀ ਤੇ ਆਪਣੀ ਬੇਵਸੀ ਤੇ ਮੈਨੂੰ ਰੋਣਾ ਆ ਗਿਆ। ਇਹ ਕਿੱਦਾਂ ਦੀ ਬੇਵਸੀ ਸੀ, ਕਿੱਦਾਂ ਦੀ ਜ਼ਿੰਦਗੀ ਸੀ। ਇਹ ਅਮੀਰ ਲੋਕ ਗਰੀਬਾਂ ਦੀ ਕੁੜੀ ਦੀ ਬੇਵਸੀ ਨੂੰ ਦੇਖ ਕੇ ਉਹਨਾਂ ਨੂੰ ਤਸੱਲੀ ਮਿਲਦੀ ਆ। ਇਹ ਆਪਣੇ ਪੈਸੇ ਦੇ ਘਮੰਡ ਵਿੱਚ ਗਰੀਬਾਂ ਨੂੰ ਆਪਣੇ ਪੈਰਾਂ ਵਿੱਚ ਝੁਕਾ ਦਿੰਦੇ ਆ। ਮੈਂ ਉਹਦੇ ਬੂਟ ਸਾਫ਼ ਕਰਨ ਲੱਗ ਪਈ। ਮੈਂ ਆਪਣੀ ਚੁੰਨੀ ਨਾਲ ਆਪਣੇ ਆਪ ਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਇੱਦਾਂ ਨਹੀਂ ਸੀ, ਇਸ ਲਈ ਮੈਂ ਸ਼ਰਮ ਨਾਲ ਇਕੱਠੀ ਹੋਈ ਜਾਂਦੀ ਸੀ। ਮੈਂ ਸੂਟ ਬੂਟ ਸਾਫ਼ ਕਰ ਦਿੱਤੇ। ਇਸ ਦੇ ਬਾਅਦ ਇਹ ਹੁਕਮ ਸੀ ਕਿ ਸ਼ਾਇਦ ਮਾਲਕ ਮੇਰੀ ਬੇਵਸੀ ਦੇਖਣੀ ਚਾਹੁੰਦਾ ਸੀ ਜਾਂ ਸ਼ਾਇਦ ਇਹ ਸਭ ਕੁਝ ਕਰਕੇ ਮੇਰਾ ਸਬਰ ਅਜ਼ਮਾ ਰਿਹਾ ਸੀ। ਮੈਂ ਉਹਦੇ ਕੋਲ ਗਈ ਤਾਂ ਮਾਲਕ ਕਹਿਣ ਲੱਗਾ ਕਿ ਮੇਰੇ ਸਿਰ ਦੇ ਥੱਲਿਓਂ ਸਿਰਹਾਣਾ ਕੱਢ ਦੇ। ਇਹ ਸੁਣ ਕੇ ਮੈਂ ਸਿਰਹਾਣਾ ਉਹਦੇ ਸਿਰ ਥੱਲਿਓਂ ਕੱਢ ਦਿੱਤਾ।
ਮਾਲਕ ਬਿਸਤਰੇ ਤੇ ਲੰਮਾ ਪੈ ਗਿਆ, ਪਰ ਮੈਨੂੰ ਘੂਰਨਾ ਬੰਦ ਨਹੀਂ ਕੀਤਾ ਸੀ। ਮੈਂ ਨਜ਼ਰ ਇਗਨੋਰ ਕਰਨਾ ਸ਼ੁਰੂ ਕਰ ਦਿੱਤਾ। ਮੈਂ ਸੋਚ ਰਹੀ ਸੀ ਕਿ ਜਦੋਂ ਮੈਂ ਇੱਥੇ ਆਈ ਸੀ ਤਾਂ ਮਾਲਕ ਨੂੰ ਕਦੀ ਵੀ ਕਮਰੇ ਤੋਂ ਬਾਹਰ ਨਹੀਂ ਦੇਖਿਆ ਸੀ। ਮੈਂ ਕਦੀ ਮਾਲਕ ਨੂੰ ਕਮਰੇ ਵਿੱਚ ਵੀ ਤੁਰਦਾ ਫਿਰਦੇ ਨਹੀਂ ਦੇਖਿਆ ਸੀ। ਪਤਾ ਨਹੀਂ ਇਹਨੂੰ ਕੀ ਬਿਮਾਰੀ ਸੀ। ਮੈਂ ਮਾਲਕ ਦੇ ਕਮਰੇ ਵਿੱਚੋਂ ਨਿਕਲੀ ਤਾਂ ਮੈਡਮ ਆਪਣੇ ਕਮਰੇ ਵਿੱਚ ਹੀ ਸੀ। ਮੇਰਾ ਕੰਮ ਖਤਮ ਹੋ ਗਿਆ ਸੀ, ਇਸ ਲਈ ਮੈਂ ਬੈਠ ਕੇ ਮੈਡਮ ਦੇ ਹੁਕਮ ਦਾ ਇੰਤਜ਼ਾਰ ਕਰ ਰਹੀ ਸੀ। ਪਰ ਸਵੇਰ ਤੋਂ ਦੁਪਹਿਰ ਹੋ ਗਈ ਤੇ ਦੁਪਹਿਰ ਤੋਂ ਸ਼ਾਮ ਵਿੱਚ ਕਦੋਂ ਬਦਲ ਗਈ, ਪਤਾ ਹੀ ਨਹੀਂ ਲੱਗਿਆ। ਮੈਡਮ ਆਪਣੇ ਕਮਰੇ ਵਿੱਚੋਂ ਨਿਕਲੀ ਤੇ ਇੱਕ ਦੋ ਵਾਰ ਮਾਲਕ ਨੇ ਮੈਨੂੰ ਮੈਡਮ ਬਾਰੇ ਪੁੱਛਿਆ ਤਾਂ ਮੈਂ ਕਿਹਾ ਕਿ ਮੈਡਮ ਆਪਣੇ ਕਮਰੇ ਵਿੱਚ ਸੁੱਤੀ ਪਈ ਆ। ਪਰ ਮੈਨੂੰ ਨਹੀਂ ਪਤਾ ਸੀ ਕਿ ਮੈਡਮ ਮੈਨੂੰ ਮਾਲਕ ਦੇ ਕਮਰੇ ਵਿੱਚ ਭੇਜ ਕੇ ਫਿਰ ਉਸ ਮੁੰਡੇ ਦੇ ਨਾਲ ਬਾਹਰ ਚਲੀ ਗਈ। ਮੈਡਮ ਵਾਪਸ ਆਈ ਤਾਂ ਉਸ ਮੁੰਡੇ ਦੇ ਨਾਲ ਹੀ ਸੀ, ਪਰ ਅੱਜ ਉਹ ਮੁੰਡਾ ਘਰ ਦੇ ਅੰਦਰ ਨਹੀਂ ਆਇਆ ਸੀ ਤੇ ਮੈਡਮ ਨੂੰ ਛੱਡ ਕੇ ਚਲਾ ਗਿਆ ਸੀ। ਮੈਂ ਸੋਚਣ ਲੱਗ ਗਈ ਕਿ ਮੈਡਮ ਪੱਕਾ ਮਾਲਕ ਦੇ ਨਾਲ ਬੇਵਫਾਈ ਕਰ ਰਹੀ ਹੈ। ਮਾਲਕ ਬੁੱਢਾ ਸੀ ਤੇ ਬਿਮਾਰ ਵੀ ਸੀ, ਤਾਂ ਕੀ ਹੋਇਆ, ਪਰ ਮੈਡਮ ਦਾ ਘਰ ਵਾਲਾ ਤਾਂ ਸੀ। ਜੇ ਮੈਡਮ ਨੂੰ ਮਾਲਕ ਪਸੰਦ ਹੀ ਨਹੀਂ ਸੀ ਤਾਂ ਇਹ ਗੱਲ ਮੈਡਮ ਨੂੰ ਵਿਆਹ ਤੋਂ ਪਹਿਲਾਂ ਸੋਚਣੀ ਚਾਹੀਦੀ ਸੀ। ਉਸ ਦਿਨ ਮੈਡਮ ਕਾਫੀ ਲੇਟ ਆਈ, ਇਸ ਲਈ ਮੈਨੂੰ ਵੀ ਘਰ ਜਾਣ ਵਿੱਚ ਦੇਰ ਹੋ ਗਈ। ਮੈਂ ਮੈਡਮ ਨੂੰ ਘਰ ਜਾਣ ਦਾ ਦੱਸਿਆ ਤਾਂ ਉਹਨੇ ਫਟਾਫਟ ਕਿਹਾ ਕਿ ਪੰਜ ਮਿੰਟ ਰੁਕ ਜਾ, ਮੈਂ ਤੈਨੂੰ ਸੂਪ ਗਰਮ ਕਰਕੇ ਦਿੰਦੀ ਹਾਂ ਤੇ ਤੂੰ ਉਸ ਬੁੱਢੇ ਨੂੰ ਪਿਲਾ ਜਾਈਂ, ਨਹੀਂ ਤਾਂ ਮੇਰਾ ਸਾਰਾ ਮੂਡ ਖਰਾਬ ਹੋ ਜਾਊਗਾ। ਮੈਨੂੰ ਮੈਡਮ ਦਾ ਮਾਲਕ ਨੂੰ ਬੁੱਢਾ ਕਹਿਣਾ ਪਸੰਦ ਨਹੀਂ ਆਇਆ। ਮੈਂ ਇਸ ਬਾਰੇ ਆਪਣੇ ਮੂੰਹੋਂ ਕੁਝ ਨਹੀਂ ਕਿਹਾ ਤੇ ਮੈਡਮ ਨੂੰ ਇੰਨਾ ਹੀ ਕਹਿ ਦਿੱਤਾ ਕਿ ਤੁਸੀਂ ਜਲਦੀ ਘਰ ਆ ਜਾਇਆ ਕਰੋ, ਕਿਉਂਕਿ ਤੁਹਾਡੇ ਕਰਕੇ ਮੈਂ ਵੀ ਲੇਟ ਹੋ ਜਾਂਦੀ ਹਾਂ। ਮੈਂ ਮੈਡਮ ਨੂੰ ਸਿਰਫ ਇੰਨਾ ਹੀ ਕਿਹਾ ਸੀ। ਮੈਡਮ ਨੇ ਮੇਰੀ ਗੁੱਤ ਫੜ ਲਈ ਤੇ ਵਾਲ ਖਿੱਚਦੇ ਹੋਏ ਕਹਿਣ ਲੱਗੀ, ਮੈਂ ਤੇਰੀ ਮੈਡਮ ਆਂ, ਤੂੰ ਮੇਰੀ ਨਹੀਂ। ਜੋ ਤੂੰ ਮੇਰੇ ਆਉਣ ਦਾ ਟਾਈਮ ਯਾਦ ਰੱਖੀਂ। ਜੇ ਮੇਰੇ ਘਰ ਕੰਮ ਕਰਨਾ ਤਾਂ ਆਪਣੀ ਔਕਾਤ ਵਿੱਚ ਰਹਿ, ਨਹੀਂ ਤਾਂ ਕੱਲ੍ਹ ਤੋਂ ਕੰਮ ਤੇ ਨਹੀਂ ਆਉਣਾ। ਇਹ ਕਹਿ ਕੇ ਮੈਡਮ ਨੇ ਮੈਨੂੰ ਜ਼ੋਰ ਨਾਲ ਧੱਕਾ ਦਿੱਤਾ ਤੇ ਮੈਂ ਜ਼ਮੀਨ ਤੇ ਜਾ ਕੇ ਡਿੱਗ ਪਈ। ਗਰੀਬ ਹੋਣਾ ਸ਼ਾਇਦ ਬਹੁਤ ਵੱਡੀ ਅਜ਼ਮਾਇਸ਼ ਆ। ਇਹ ਅਮੀਰ ਲੋਕ ਵੀ ਗਰੀਬਾਂ ਤੇ ਬਹੁਤ ਜ਼ੁਲਮ ਕਰਦੇ ਆ। ਉਸ ਦਿਨ ਮੈਂ ਮਾਲਕ ਨੂੰ ਸੂਪ ਨਹੀਂ ਪਿਲਾਇਆ ਤੇ ਰੋਂਦੀ ਰੋਂਦੀ ਘਰ ਆ ਗਈ। ਮੈਨੂੰ ਨਹੀਂ ਪਤਾ ਸੀ ਕਿ ਇਸ ਵਾਰ ਮੇਰਾ ਇਨਕਾਰ ਮੈਨੂੰ ਕਿੰਨੀ ਵੱਡੀ ਮੁਸੀਬਤ ਵਿੱਚ ਪਾ ਦੇਊਗਾ, ਪਰ ਮੈਂ ਉੱਥੋਂ ਆ ਗਈ ਸੀ। ਘਰ ਆ ਕੇ ਮੈਨੂੰ ਨੀਂਦ ਨਹੀਂ ਆਈ ਸੀ। ਮੈਨੂੰ ਲੱਗਦਾ ਸੀ ਸ਼ਾਇਦ ਮੈਡਮ ਮੈਨੂੰ ਨੌਕਰੀ ਤੋਂ ਕੱਢ ਦੇਊਗੀ, ਪਰ ਇਹ ਗੱਲ ਮੈਂ ਮਾਂ ਤੋਂ ਲੁਕੋ ਲਈ, ਕਿਉਂਕਿ ਮੈਨੂੰ ਪਤਾ ਸੀ ਕਿ ਮਾਂ ਵੀ ਮੈਨੂੰ ਹੀ ਕਸੂਰਵਾਰ ਕਹੂਗੀ, ਮੈਨੂੰ ਇਸ ਗੱਲ ਤੇ ਝਿੜਕ ਦੇਊਗੀ। ਇਸ ਲਈ ਮੈਂ ਬਿਨਾਂ ਦੱਸੇ ਹੀ ਸੌਂ ਗਈ। ਮੈਨੂੰ ਵਾਰ-ਵਾਰ ਮੈਡਮ ਦਾ ਵਿਵਹਾਰ ਯਾਦ ਆ ਰਿਹਾ ਸੀ। ਉਹ ਕਮੀਨੀ ਆਪ ਤਾਂ ਮੁੰਡੇ ਦੇ ਨਾਲ ਮਜ਼ੇ ਲੈ ਰਹੀ ਸੀ ਤੇ ਮਾਲਕ ਵਿਚਾਰੇ ਨੂੰ ਬੁੱਢਾ ਲਾਚਾਰ ਬਣਾ ਕੇ ਬਿਸਤਰੇ ਤੇ ਪਾ ਕੇ ਰੱਖਿਆ ਹੋਇਆ ਸੀ।
ਇਸ ਗੱਲ ਨੇ ਮੈਨੂੰ ਬਹੁਤ ਦੁੱਖ ਦਿੱਤਾ ਸੀ। ਅਗਲੀ ਸਵੇਰ ਨੂੰ ਮੈਂ ਡਰਦੀ ਡਰਦੀ ਕੰਮ ਤੇ ਗਈ, ਪਰ ਸਭ ਕੁਝ ਰੋਜ਼ ਦੇ ਵਾਂਗ ਸੀ। ਮੈਡਮ ਉਸ ਦਿਨ ਵੀ ਬਹੁਤ ਜਲਦੀ ਵਿੱਚ ਸੀ। ਮੈਨੂੰ ਕਹਿਣ ਲੱਗੀ ਕਿ ਮੈਂ ਕਿਤੇ ਬਾਹਰ ਜਾਣਾ। ਚੇਤੇ ਨਾਲ ਮਾਲਕ ਨੂੰ ਰੋਟੀ ਖਵਾ ਕੇ ਇਹ ਕਹਿ ਕੇ ਉਹ ਬਹੁਤ ਸੋਹਣੀ ਤਿਆਰ ਹੋ ਕੇ ਮੁੰਡੇ ਦੇ ਨਾਲ ਚਲੀ ਗਈ। ਸੂਪ ਪੀਂਦੇ ਹੋਏ ਮਾਲਕ ਨੇ ਮੈਨੂੰ ਮੈਡਮ ਬਾਰੇ ਪੁੱਛਿਆ ਤਾਂ ਮੈਂ ਪਹਿਲੀ ਵਾਰ ਆਪਣੇ ਮੂੰਹੋਂ ਸੱਚ ਨਿਕਲ ਗਿਆ। ਮੈਂ ਕਹਿ ਦਿੱਤਾ ਕਿ ਮੈਡਮ ਰੋਜ਼ ਕਿਸੇ ਮੁੰਡੇ ਦੇ ਨਾਲ ਬਾਹਰ ਚਲੀ ਜਾਂਦੀ ਆ ਤੇ ਥੱਕ ਹਾਰ ਕੇ ਮੈਂ ਮਾਲਕ ਨੂੰ ਗੱਲ ਦੱਸ ਦਿੱਤੀ ਤਾਂ ਉਹਨੇ ਅੱਗੋਂ ਤੋਂ ਇੱਦਾਂ ਦੀ ਗੱਲ ਕਹੀ ਜਿਹਨੂੰ ਸੁਣ ਕੇ ਮੇਰੇ ਹੋਸ਼ ਉੱਡ ਗਏ। ਮਾਲਕ ਆਪ ਮੈਡਮ ਨੂੰ ਉਸ ਮੁੰਡੇ ਦੇ ਨਾਲ ਜਾਣ ਦਿੰਦਾ ਸੀ, ਕਿਉਂਕਿ ਮਾਲਕ ਮੈਡਮ ਦਾ ਘਰ ਵਾਲਾ ਨਹੀਂ ਸੀ, ਬਲਕਿ ਉਹਦਾ ਚਾਚਾ ਸੀ। ਮੇਰੀ ਗੱਲ ਸੁਣ ਕੇ ਮਾਲਕ ਕਹਿਣ ਲੱਗਾ ਕਿ ਤੇਰੀ ਮੈਡਮ ਨੇ ਉਸ ਮੁੰਡੇ ਦੇ ਨਾਲ ਲਵ ਮੈਰਿਜ ਕਰਵਾਈ ਸੀ, ਪਰ ਉਸ ਮੁੰਡੇ ਦੇ ਘਰਦਿਆਂ ਨੇ ਇਸ ਵਿਆਹ ਨੂੰ ਨਹੀਂ ਮੰਨਿਆ। ਤੇਰੀ ਮੈਡਮ ਨੂੰ ਸਹੁਰੇ ਘਰ ਜਾਣ ਤੋਂ ਮਨ੍ਹਾ ਕਰ ਦਿੱਤਾ, ਪਰ ਤੇਰੀ ਮੈਡਮ ਆਪਣੇ ਘਰ ਵਾਲੇ ਦੇ ਪਿਆਰ ਵਿੱਚ ਪਾਗਲ ਹੋ ਗਈ ਆ। ਸਹੁਰਿਆਂ ਦੇ ਘਰ ਨਹੀਂ ਜਾਂਦੀ, ਪਰ ਜਦੋਂ ਵੀ ਘਰ ਵਾਲਾ ਉਹਨੂੰ ਕਿਤੇ ਮਿਲਣ ਲਈ ਬੁਲਾਉਂਦਾ ਤਾਂ ਉਹ ਚਲੀ ਜਾਂਦੀ ਆ। ਮਾਲਕ ਦੀ ਗੱਲ ਸੁਣ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ। ਮਾਲਕ ਕਹਿਣ ਲੱਗਾ ਕਿ ਮੈਂ ਉਹਦਾ ਚਾਚਾ, ਮੈਂ ਬਿਮਾਰ ਹੋਣ ਦਾ ਕਰਕੇ ਇਸ ਘਰ ਵਿੱਚ ਰਹਿੰਦਾ, ਇਸ ਲਈ ਲੋਕ ਮੈਨੂੰ ਇਸ ਘਰ ਦਾ ਮਾਲਕ ਸਮਝਦੇ ਆ, ਪਰ ਮੈਂ ਇਸ ਘਰ ਦਾ ਮਾਲਕ ਨਹੀਂ ਆ। ਤੇਰੀ ਮੈਡਮ ਨੂੰ ਆਪਣੇ ਘਰ ਵਾਲੇ ਨੂੰ ਮਿਲਣ ਨੂੰ ਮਨ੍ਹਾ ਨਹੀਂ ਕਰਦਾ ਤੇ ਉਹਨੂੰ ਕਹਿੰਦਾ ਕਿ ਉਹ ਕਿਸੇ ਦੂਸਰੇ ਮੁੰਡੇ ਦੇ ਨਾਲ ਵਿਆਹ ਕਰਵਾ ਲੇ, ਜੋ ਉਹਨੂੰ ਇਜਾਜ਼ਤ ਦੇ ਨਾਲ ਆਪਣੇ ਨਾਲ ਲੈ ਜਾ ਤੇ ਉਹ ਮੈਨੂੰ ਆਪਣੇ ਘਰ ਲੈ ਜਾਵੇ, ਪਰ ਉਹਨੂੰ ਆਪਣੇ ਘਰ ਵਾਲੇ ਨਾਲ ਇੱਦਾਂ ਲੁਕ ਲੁਕ ਕੇ ਮਿਲਣਾ ਵਧੀਆ ਲੱਗਦਾ, ਪਰ ਪਰ ਉਹ ਆਪਣੇ ਘਰ ਵਾਲੇ ਨੂੰ ਛੱਡ ਨਹੀਂ ਸਕਦੀ ਸੀ। ਇਹ ਸੁਣ ਕੇ ਮੈਨੂੰ ਸਾਰੀ ਗੱਲ ਸਮਝ ਆ ਗਈ ਸੀ, ਕਿਉਂਕਿ ਮੈਡਮ ਮੈਨੂੰ ਬਹਾਨੇ ਦੇ ਨਾਲ ਹੀ ਮਾਲਕ ਦੇ ਕਮਰੇ ਵਿੱਚ ਭੇਜਦੀ ਸੀ ਤਾਂ ਕਿ ਮੈਡਮ ਦੇ ਚਾਚੇ ਦਾ ਧਿਆਨ ਮੇਰੇ ਤੇ ਹੀ ਲੱਗਿਆ ਰਹੇ ਤੇ ਮੈਡਮ ਬਿਨਾਂ ਰੋਕ ਟੋਕ ਦੇ ਕਿਤੇ ਬਾਹਰ ਜਾ ਸਕੇ ਤੇ ਆਪਣੀ ਮਨਚਾਹੀ ਜ਼ਿੰਦਗੀ ਗੁਜ਼ਾਰ ਸਕੇ। ਸ਼ਾਇਦ ਮੈਡਮ ਨੇ ਮੈਨੂੰ ਮੁਫਤ ਦਾ ਮਾਲ ਸਮਝ ਕੇ ਰੱਖਿਆ ਸੀ। ਜੇ ਮੈਡਮ ਦਾ ਚਾਚਾ ਮੇਰੇ ਤੇ ਹੱਥ ਵੀ ਸਾਫ਼ ਕਰਦਾ ਤਾਂ ਕਰ ਲਵੇ, ਗਰੀਬ ਆ ਤੇ ਕੀ ਕਰਾਂ ਕਿ ਅਗਰ ਕੱਲ੍ਹ ਨੂੰ ਕੋਈ ਗੱਲ ਹੋਈ ਤਾਂ ਪੈਸੇ ਦੇ ਕੇ ਮੂੰਹ ਬੰਦ ਕਰ ਦਿਆਂ। ਉਹ ਮੁੰਡਾ ਮੈਡਮ ਦਾ ਘਰ ਵਾਲਾ, ਪਰ ਮੈਡਮ ਦਾ ਚਾਚਾ ਉਹਨੂੰ ਮਿਲਣ ਤੋਂ ਮਨ੍ਹਾ ਕਰਦਾ ਸੀ, ਕਿਉਂਕਿ ਉਹ ਮੁੰਡਾ ਗੈਰ ਕਾਨੂੰਨੀ ਕੰਮ ਕਰਦਾ ਸੀ। ਮੈਡਮ ਉਹਦੇ ਪਿਆਰ ਵਿੱਚ ਅੰਨ੍ਹੀ ਹੋ ਗਈ ਸੀ, ਜੋ ਉਸ ਤੋਂ ਆਪਣਾ ਪੈਸਾ ਲੁਟਾ ਰਹੀ ਸੀ। ਮੈਂ ਵੀ ਆਪਣੀ ਹਾਲਤ ਨਾਲ ਸਮਝੌਤਾ ਕਰ ਲਿਆ ਸੀ, ਕਿਉਂਕਿ ਹੁਣ ਤਿੰਨ ਸਾਲ ਹੋ ਗਏ ਸੀ ਇਸ ਘਰ ਵਿੱਚ ਹੋ ਕੰਮ ਕਰਦੀ ਨੂੰ। ਮੈਂ ਆਪਣਾ ਆਪ ਚੰਗਾ ਬੁਰਾ ਸਮਝ ਗਈ ਸੀ। ਜਦੋਂ ਮੈਡਮ ਬਾਹਰ ਜਾਂਦੀ ਤਾਂ ਮੈਂ ਮੈਡਮ ਦੇ ਚਾਚੇ ਨੂੰ ਨੀਂਦ ਦੀ ਦਵਾਈ ਦੁੱਧ ਵਿੱਚ ਪਾ ਕੇ ਪਿਲਾਉਂਦੀ, ਜਿਹਦੇ ਨਾਲ ਉਹ ਮੈਡਮ ਦੇ ਆਉਣ ਤੱਕ ਸੁੱਤਾ ਰਹਿੰਦਾ ਤੇ ਮੈਂ ਆਪ ਆਰਾਮ ਨਾਲ ਬੈਠ ਕੇ ਮੈਡਮ ਦੇ ਟੀ ਵੀ ਤੇ ਆਪਣਾ ਮਨਪਸੰਦ ਸੀਰੀਅਲ ਦੇਖਦੀ ਰਹਿੰਦੀ। ਜਦੋਂ ਮੈਡਮ ਘਰ ਆਉਂਦੀ ਤੇ ਮੈਂ ਫਟਾਫਟ ਉੱਠ ਕੇ ਸਫਾਈ ਕਰਨ ਲੱਗ ਜਾਂਦੀ ਸੀ। ਇੱਦਾਂ ਮੈਡਮ ਵੀ ਖੁਸ਼ ਸੀ ਤੇ ਮੈਨੂੰ ਉਸ ਬੁੱਢੇ ਤੋਂ ਵੀ ਜਾਨ ਛੁੱਟ ਗਈ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਦਿਓ।
ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।